ਸਤਿ ਸ੍ਰੀ ਅਕਾਲ ਜੀ, ਮੈਂ ਸਤਵੰਤ ਸਿੰਘ ਸੰਧੂ, AITA N G O agri live international trade association ਅਤੇ Hasanpur agro farmer producer company Batala ਦੇ ਸਹਿਯੋਗ ਦੇ ਨਾਲ ਅੱਜ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਜਲਾਲਾਬਾਦ ਦੇ ਵਿੱਚ ਅਸੀਂ ਡਰੋਨ ਦੇ ਰਾਹੀਂ ਫਸਲਾਂ ਦੇ ਉੱਪਰ ਸਪਰੇਅ ਕਰਨ ਵਾਸਤੇ, ਜੋ ਕਿ ਡਰੋਨ ਕ੍ਰਾਂਤੀ ਪੰਜਾਬ ਦੇ ਵਿੱਚ ਲਿਆਂਦੀ ਜਾ ਰਹੀ, ਉਸ ਲਈ ਡੈਮੋ ਲਾਉਣੇ ਸ਼ੁਰੂ ਕਰ ਦਿੱਤੇ ਗਏ ਆ ਜੀ। ਅੱਜ ਮਿਤੀ ਚੌਦਾਂ ਅਕਤੂਬਰ ਤੋਂ ਲੈ ਕੇ ਉੱਨੀ ਅਕਤੂਬਰ ਸ਼ਾਮ ਤੱਕ ਸਾਡੇ ਕੋਲ ਇਹ ਦੋ ਡਰੋਨ ਅਤੇ ਦੋ ਪਾਇਲਟ ਜਿਹੜੇ ਆ ਇੱਥੇ ਹਾਜ਼ਰ ਰਹਿਣਗੇ। ਸੋ ਮੈਂ ਇਸ ਵੀਡੀਓ ਦੇ ਜ਼ਰੀਏ ਸਾਰੇ ਕਿਸਾਨਾਂ ਨੂੰ ਅਪੀਲ ਕਰਨੀ ਚਾਹਣਾ, ਵੀਡੀਓ ਥੋੜੀ ਜਿਹੀ ਲੰਬੀ ਹੈ, ਵੀਡੀਓ ਨੂੰ ਪੂਰਾ ਸੁਣਨਾ ਅਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਮਲੋਟ, ਫਰੀਦਕੋਟ ਲਗਭਗ ਪੰਜਾਹ ਤੋਂ ਸੱਤਰ ਕਿਲੋਮੀਟਰ ਏਰੀਏ ਦੇ ਵਿੱਚ ਜਿੱਥੇ ਵੀ ਕਿਸਾਨ ਭਰਾਵਾਂ ਨੂੰ ਸਪਰੇਅ ਕਰਨ ਦੀ ਲੋੜ ਹੈ, ਸੋ ਅਸੀਂ ਉੱਥੇ ਡਰੋਨਾਂ ਦੇ ਡਰੋਨ ਦੀ ਤਰਫੋਂ ਆਪਣੀ ਜਿਹੜੀ ਆ AITA N G O ਦੀ ਤਰਫੋਂ ਡਰੋਨਾਂ ਦੀ ਜਿਹੜੀ ਆ ਸਪਰੇਅ ਕਰਨ ਵਾਸਤੇ ਫ੍ਰੀ ਦੇ ਵਿੱਚ ਜਿਹੜੇ ਆ ਡੈਮੋ ਲਾਏ ਜਾ ਰਹੇ ਆ। ਤੁਸੀਂ ਇੱਕ ਏਕੜ ਤੋਂ ਲੈ ਕੇ ਪੰਜ ਏਕੜ ਜਾਂ ਦਸ ਏਕੜ, ਪੰਦਰਾਂ ਏਕੜ, ਵੀਹ ਏਕੜ ਵੀ ਸਪਰੇਅ ਕਰਨੀ ਆ ਤੇ ਉਸ ਦੇ ਲਈ ਚਾਰ ਦਿਨ ਅਸੀਂ ਇੱਥੇ ਡਰੋਨ ਅਤੇ ਪਾਇਲਟ ਸਾਡੇ ਕੋਲ ਅਵੇਲੇਬਲ ਹਨ। ਤੁਸੀਂ ਸਾਨੂੰ ਫੋਨ ਕਰੋ, ਫੋਨ ਨੰਬਰ ਅਸੀਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿੱਤਾ ਆ, ਤਾਂ ਤੁਸੀਂ ਆਪਣੀ ਜਿੰਨੀ ਵੀ ਸਪਰੇਅ ਕਰਾਉਣੀ ਚਾਹੁੰਦੇ ਹੋ ਸਪਰੇਅ ਕਰਾਓ, ਕਿਉਂਕਿ ਇਹ ਆਉਣ ਵਾਲਾ ਸਮਾਂ ਜਿਵੇਂ ਆਪਣੀ ਐਗਰੀਕਲਚਰ ਦੇ ਵਿੱਚ ਅਲੱਗ-ਅਲੱਗ ਟੈਕਨੋਲੋਜੀਆਂ ਆਉਂਦੀਆਂ ਨੇ ਹਰ ਚੀਜ਼ ਨੂੰ ਲੈ ਕੇ, ਇਸੇ ਤਰ੍ਹਾਂ ਸਪਰੇਅ ਅਤੇ ਖਾਦ ਦੇ ਵਿੱਚ ਵੀ ਟੈਕਨੋਲੋਜੀ ਜਿਹੜੀ ਹੈ ਡਰੋਨ ਦੀ ਆ ਚੁੱਕੀ ਹੈ। ਸੋ ਲੇਬਰ ਦੀ ਘਾਟ ਹੋਣ ਕਰਕੇ, ਸਮੇਂ ਦੀ ਘਾਟ ਹੋਣ ਕਰਕੇ ਇੱਕ ਫਾਰਮਰ ਨੂੰ ਬੜੀ ਦਿੱਕਤ ਆਉਂਦੀ, ਸੋ ਉਸ ਲਈ ਜਿਹੜਾ ਕੀ ਹੈ ਇਹ ਡਰੋਨ ਕ੍ਰਾਂਤੀ ਲੈ ਕੇ ਜਾ ਰਹੀ ਹੈ। ਔਰ ਵੱਡੀ ਗੱਲ ਇਹ ਹੈ, ਖੁਸ਼ੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੇ ਆਪਣਾ R P T O remote pilot training organisation ਦਾ ਡਰੋਨ ਟ੍ਰੇਨਿੰਗ ਸੈਂਟਰ ਬਟਾਲੇ ਦੇ ਵਿੱਚ ਖੋਲ੍ਹਿਆ ਗਿਆ, ਜਿੱਥੇ ਕਿ ਟ੍ਰੇਨਿੰਗ ਵੀ ਦਿੱਤੀ ਜਾਏਗੀ, ਡਰੋਨ ਵੀ ਲੈ ਕੇ ਦਿੱਤੇ ਜਾਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਡਰੋਨ ਰਾਹੀਂ ਸਪਰੇਅ ਕਰਨ ਦੇ ਆਰਡਰ ਵੀ ਲੈ ਕੇ ਦਿੱਤੇ ਜਾਣਗੇ। ਇਹ ਪੰਜਾਬ ਦੇ ਵਿੱਚ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਨੌਜਵਾਨ ਸਾਡੇ ਬੱਚੇ ਅਤੇ ਬੱਚੀਆਂ, ਜਿੱਦਾਂ ਕਿ ਉਹਨਾਂ ਦੇ ਵਾਸਤੇ ਬੇਰੁਜ਼ਗਾਰੀ ਦੇ ਲਈ ਇਹ ਰੁਜ਼ਗਾਰ ਦਾ ਵੀ ਇੱਕ ਸਾਧਨ ਬਹੁਤ ਵਧੀਆ ਮੁਹੱਈਆ ਹੋਣ ਜਾ ਰਿਹਾ। ਜਿੱਦਾਂ ਕਿ ਪ੍ਰਧਾਨ ਮੰਤਰੀ ਜੀ ਵੱਲੋਂ ਨਮੋ ਡਰੋਨ ਦੀਦੀ ਇੱਕ ਸ਼ੁਰੂ ਕੀਤਾ ਗਿਆ ਮਿਸ਼ਨ, ਉਸ ਦੇ ਤਹਿਤ ਹੀ ਆਪਾਂ ਇਹ ਡਰੋਨ ਕ੍ਰਾਂਤੀ ਪੰਜਾਬ ਦੇ ਵਿੱਚ ਲਿਆਉਣ ਜਾ ਰਹੇ ਹਾਂ। ਸੋ ਜਿਸ ਦੀ ਸ਼ੁਰੂਆਤ ਕਰ ਚੁੱਕੇ ਹਾਂ ਅਸੀਂ ਆਪਣੀ AITA N G O, ਇਸ ਤੋਂ ਇਲਾਵਾ ਹਸਨਪੁਰ F P C ਅਤੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਵੱਲੋਂ। ਸੋ ਮੇਰੀ ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਇਸ ਵੀਡੀਓ ਦੇ ਜ਼ਰੀਏ, ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੇ ਚਾਰ ਤੋਂ ਪੰਜ ਜ਼ਿਲ੍ਹੇ ਫਾਜ਼ਿਲਕਾ ਦੇ ਨਾਲ ਲੱਗਦੇ ਆ ਉਹਨਾਂ ਤੱਕ ਪਹੁੰਚਦੀ ਕਰੋ। ਜਿਸ ਵੀ ਕਿਸੇ ਭਰਾ ਨੂੰ ਸਪਰੇਅ ਕਰਨੀ ਹੈ, ਜੇ ਉਹਦੀ ਰਹਿੰਦੀ ਕੋਈ ਵੀ ਫਸਲ ਹੈ ਉਸ ਦੀ ਉਹਨੇ ਸਪਰੇਅ ਕਰਨੀ ਚਾਹੁੰਦਾ, ਤਾਂ ਇਹ ਦੋ ਪਾਇਲਟ ਅਤੇ ਦੋ ਡਰੋਨ ਅਸੀਂ ਤੁਹਾਡੇ ਕੋਲ ਫ੍ਰੀ ਭੇਜਾਂਗੇ। ਤੁਸੀਂ ਚਾਹੇ ਇੱਕ ਏਕੜ ਤੋਂ ਲੈ ਕੇ ਚਾਹੇ ਪੰਜ ਏਕੜ, ਦਸ ਏਕੜ, ਪੰਜਾਹ ਏਕੜ ਤੱਕ ਸਾਡੇ ਕੋਲੋਂ ਸਪਰੇਅ ਕਰਵਾ ਸਕਦੇ ਹੋ। ਇਸ ਤੋਂ ਬਾਅਦ ਜੋ ਕਣਕ ਦੀ ਸ਼ੁਰੂਆਤ ਹੋਣ ਤੋਂ ਬਾਅਦ ਅਸੀਂ ਅੱਗੇ ਖਾਦ ਵਾਸਤੇ ਵੀ ਜਿਹੜੇ ਆ ਡਰੋਨ ਲੈ ਕੇ ਆਵਾਂਗੇ, ਉਹਨਾਂ ਦੀ ਵੀ ਅਸੀਂ ਡੈਮੋ ਲਾਵਾਂਗੇ। ਸੋ ਮਿਤੀ ਅਠਾਰਾਂ ਅਕਤੂਬਰ ਦਿਨ ਸ਼ਨੀਵਾਰ ਨੂੰ ਆਈ ਸੀ ਆਰ ਸੀਫੈਟ ਕ੍ਰਿਸ਼ੀ ਵਿਗਿਆਨ ਕੇਂਦਰ ਹਬੋਰ ਦੇ ਵਿੱਚ ਮੇਲਾ ਲੱਗਣ ਜਾ ਰਿਹਾ ਹੈ। ਉਸ ਮੇਲੇ ਤੇ ਸਾਡੀ ਡਰੋਨ ਦੀ ਸਟਾਲ ਵੀ ਹੋਵੇਗੀ, ਨਰਸਰੀ ਦੀ ਵੀ ਸਟਾਲ ਹੋਵੇਗੀ ਔਰ ਸਹਾਇਕ ਧੰਦਿਆਂ ਨੂੰ ਲੈ ਕੇ ਜਿਹੜੀ ਹੈ ਆਪਣੇ ਉੱਥੇ ਸਟਾਲ ਲਾਈ ਜੂਗੀ, ਉਹਨਾਂ ਨੂੰ ਆਪਾਂ ਕਿਵੇਂ ਲੈਣਾ। ਉਸ ਤੋਂ ਬਾਅਦ ਉੱਨੀ ਅਕਤੂਬਰ ਦਿਨ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਪ੍ਰਗਟ ਸਾਹਿਬ ਫਿਰੋਜ਼ਪੁਰ ਜਲਾਲਾਬਾਦ ਰੋਡ ਦੇ ਉੱਪਰ ਜੋ ਕਿ ਜੱਟ ਮਹਾਂ ਸੰਮੇਲਨ ਹੋਣ ਜਾ ਰਿਹਾ, ਉੱਥੇ ਵੀ ਅਸੀਂ ਆਪਣੀ ਜਿਹੜੀ ਹੈ ਸਟਾਲ ਲਾਵਾਂਗੇ, ਤਾਂ ਸਾਨੂੰ ਤੁਸੀਂ ਉੱਥੇ ਵੀ ਮਿਲ ਸਕਦੇ ਹੋ। ਸੋ ਹੁਣ ਤੁਹਾਡੇ ਕੋਲੇ ਤਿੰਨ ਤੋਂ ਲੈ ਕੇ ਚਾਰ ਦਿਨ ਦਾ ਸਮਾਂ ਹੈ। ਜੇ ਕਿਸੇ ਵੀ ਭਰਾ ਨੇ ਸਪਰੇਅ ਕਰਾਉਣੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰੇ, ਲੋਕੇਸ਼ਨ ਭੇਜੇ ਔਰ ਸਾਨੂੰ ਦੱਸੇ ਕਿ ਕਿੰਨੇ ਏਕੜ ਉਹਨਾਂ ਨੇ ਸਪਰੇਅ ਕਰਨੀ ਹੈ। ਅਸੀਂ ਉਹਨਾਂ ਦੇ ਤੱਕ ਡਰੋਨ ਅਤੇ ਪਾਇਲਟ ਪਹੁੰਚਦੇ ਕਰਾਂਗੇ। ਸੋ ਸਾਰੇ ਹੀ ਕਿਸਾਨ ਭਰਾਵਾਂ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਆਪਣੇ ਬਹੁਤ ਵੱਡੀ ਲੇਬਰ ਦੀ ਘਾਟ ਹੈ ਔਰ ਲੇਬਰ ਦੀ ਘਾਟ ਕਰਕੇ ਇਹ ਜਿਹੜੀ ਟੈਕਨੋਲੋਜੀ ਲੈ ਕੇ ਆ ਰਹੇ ਹਾਂ। ਸੋ ਇਹ ਤੁਹਾਡੇ ਸਾਰੇ ਕਿਸਾਨਾਂ ਦੇ ਸਹਿਯੋਗ ਦੇ ਨਾਲ ਹੀ ਇਸ ਨੂੰ ਆਪਾਂ ਸਕਸੈਸ ਕਰਨਾ ਔਰ ਆਪਾਂ ਹੀ ਅੱਗੇ ਜੋ ਟੈਕਨੋਲੋਜੀ ਦੇ ਵਿੱਚ ਕੀ ਤਬਦੀਲੀਆਂ ਲੈ ਕੇ ਆਉਣੀਆਂ ਨੇ, ਉਹ ਆਪਣਾ ਹੀ ਕਿਸਾਨਾਂ ਨੇ ਡੈਮੋ ਲਾ ਕੇ ਇਹਦੇ ਰਿਜ਼ਲਟ ਕੱਢਣੇ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜੋ ਕਿ ਫਿਰ ਮੈਂ ਇੱਕ ਵਾਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਜਿਹੜੇ ਵੀ ਕਿਸਾਨ ਭਰਾ ਕਰਾਉਣਾ ਚਾਹੁੰਦੇ ਆ, ਅਸੀਂ ਇੱਥੇ ਲਗਭਗ ਆਪਣੀ ਜਿਹੜੀ ਹੈਗੀ ਆ, ਮੇਰੀ ਆਪਣੀ ਖੁਦ ਦੀ ਜਿਹੜੀ ਹੈ ਜ਼ਮੀਨ ਹੈ ਪੰਦਰਾਂ ਏਕੜ, ਉਹਦੇ ਉੱਪਰ ਅਸੀਂ ਸਪਰੇਅ ਕੀਤੀ ਆ। ਹੁਣ ਅਸੀਂ ਆਪਣੇ ਨਾਲ ਦੇ ਜੋ ਵੀ ਮੇਰੇ ਪਿੰਡ ਦੇ ਮੇਰੇ ਵਿੱਚ ਮੇਰੇ ਯਾਰ ਦੋਸਤ, ਮੇਰੇ ਚਾਚੇ ਤਾਏ, ਅਸੀਂ ਉਹਨਾਂ ਸਾਰਿਆਂ ਦੇ ਜਿਹੜੇ ਆ ਕਰਨ ਜਾ ਰਹੇ ਹਾਂ ਸਪਰੇਅ। ਸੋ ਮੈਂ ਚਾਹਣਾ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਹਬੋਰ, ਮਲੋਟ, ਮੁਕਤ ਸ਼੍ਰੀ ਮੁਕਤਸਰ ਸਾਹਿਬ, ਇਸ ਏਰੀਏ ਦੇ ਵਿੱਚ ਕਿਸੇ ਵੀ ਕਿਸਾਨ ਭਰਾ ਨੇ ਸਪਰੇਅ ਕਰਾਉਣੀ ਹੈ ਤਾਂ ਚੌਦਾਂ ਤਰੀਕ ਅੱਜ ਤੋਂ ਲੈ ਕੇ ਉੱਨੀ ਤਰੀਕ ਸ਼ਾਮ ਤੱਕ ਅਸੀਂ ਹਾਜ਼ਰ ਹਾਂ। ਸਾਡੇ ਕੋਲੇ ਲਗਭਗ ਪੰਜ ਦਿਨ ਇੱਥੇ ਡਰੋਨ ਰਹਿਣਗੇ ਔਰ ਪਾਇਲਟ ਰਹਿਣਗੇ, ਅਸੀਂ ਤੁਹਾਡੀ ਸਪਰੇਅ ਕਰਨ ਆ ਸਕਦੇ ਹਾਂ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।